ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਸਾਰਿਆਂ ਦੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਹੈ ਜੀ, ਤੇ ਆਪਾਂ ਨੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਜਿਹੜੇ ਕੁੰਡੇ ਨੇ ਪਾ ਲਏ ਨੇ। ਹਾਂਜੀ, ਸਿੱਧੀ ਸਾਈਡ ਆਪਣੀ ਪਹਿਲੀ ਸਿਲਾਈ, ਇੱਕ ਕੁੰਡਾ ਆਪਾਂ ਪਹਿਲਾਂ ਪੁੱਠਾ ਬੁਣ ਲਿਆ, ਪਹਿਲਾ ਕੁੰਡਾ ਆਪਣਾ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆਪਣਾ ਇੱਥੋਂ ਆਹ ਕੁੰਡੇ ਤੋਂ ਦੂਜੇ ਤੋਂ ਆਪਣੇ ਡਿਜ਼ਾਈਨ ਆਪਦਾ ਸਟਾਰਟ ਕਰਨਾ। ਦੋ ਕੁੰਡੇ ਆਪਣੇ ਜੀ ਪੁੱਠੇ ਪਾ ਲਏ, ਠੀਕ ਹੈ ਜੀ। ਧਾਗਾ ਮਗਲੀ ਸਾਈਡ ਲੈ ਕੇ ਗਏ। ਆਪਾਂ ਨੇ ਕੀ ਕਰਨਾ, ਆਹ ਦੋ ਕੁੰਡੇ ਨੇ ਆਪਣੇ, ਇਹਨਾਂ ਨੂੰ ਛੱਡ ਕੇ ਸੈਂਟਰ 'ਚੋਂ ਆਪਾਂ ਨੇ ਸਿਲਾਈ ਕੱਢਣੀ ਹੈ ਇੱਦਾਂ ਇੱਦਾਂ ਇੱਕ ਕੁੰਡਾ ਬਣਾ ਲੈਣਾ, ਠੀਕ ਹੈ ਜੀ। ਆਪਣੇ ਇੱਕ ਕੁੰਡਾ ਬਣਾ ਲਿਆ ਤੇ ਇਹ ਸਿਲਾਈ 'ਤੇ ਆਪਣੇ ਕੁੰਡੇ ਨੂੰ ਲੈ ਆਉਣਾ, ਠੀਕ ਹੈ ਜੀ। ਫਿਰ ਹੁਣ ਆਪਾਂ ਨੇ ਕੀ ਕਰਨਾ, ਇੱਕ ਕੁੰਡਾ ਇਹ ਵਾਲਾ ਜਿਹੜਾ ਆਪਣੇ ਬਣਾਇਆ ਤੇ ਇੱਕ ਕੁੰਡਾ ਇਹ ਵਾਲਾ, ਇਹਨੂੰ ਆਪਾਂ ਸਿੱਧੀ ਸਾਈਡ ਤੋਂ ਇੱਦਾਂ ਦੋ ਦਾ ਇੱਕ ਕੁੰਡਾ ਬਣਾ ਲੈਣਾ ਤੇ ਆਹ ਜਿਹੜਾ ਆਪਣਾ ਕੁੰਡਾ ਹੈ ਇਹਨੂੰ ਆਪਾਂ ਨੇ ਸਿੱਧਾ ਬੁਣ ਲੈਣਾ, ਠੀਕ ਹੈ ਜੀ। ਚਾਰ ਦੇ ਚਾਰ ਇਹ ਆਪਣੇ ਕੁੰਡੇ ਰਹਿ ਗਏ ਨੇ। ਦੇਖੋ, ਆਹ ਕੁੰਡੇ ਨੂੰ ਛੱਡ ਕੇ ਦੋ ਕੁੰਡੇ ਆਪਾਂ ਨੇ ਪੁੱਠੇ ਪਾ ਲਏ, ਦੋ ਕੁੰਡੇ ਆਪਾਂ ਨੇ ਛੱਡ ਕੇ ਇੱਦਾਂ ਇਹਦੇ ਵਿੱਚ ਦੀ ਇੱਕ ਕੁੰਡਾ ਬਣਾਇਆ ਸੀ, ਉਹਨੂੰ ਇਹੀ ਸਿਲਾਈ 'ਤੇ ਆਪਣੇ ਚੜ੍ਹਾਇਆ ਤੇ ਦੋ ਕੁੰਡਿਆਂ ਦਾ ਇੱਕ ਕਰਤਾ ਤੇ ਇੱਕ ਕੁੰਡਾ ਸਿੱਧਾ ਬੁਣ ਲਿਆ। ਇਹੀ ਚਾਰ ਕੁੰਡੇ ਨੇ ਜਿਹੜੇ ਆਪਾਂ ਨੇ ਇਹੀ ਰਿਪੀਟ ਸਾਰੀ ਸਿਲਾਈ 'ਚ ਕਰਨੇ ਨੇ, ਠੀਕ ਹੈ ਜੀ। ਹੁਣ ਆਪਾਂ ਨੇ ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਦੋ ਕੁੰਡੇ ਆਪਾਂ ਪੁੱਠੇ ਪਾ ਲੈਣੇ ਨੇ, ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ। ਇਹ ਦੋ ਕੁੰਡੇ ਛੱਡ ਕੇ ਆਪਾਂ ਨੇ ਇਹਨਾਂ ਦੇ ਸੈਂਟਰ 'ਚੋਂ ਦੋ ਕੁੰਡੇ ਦੇ ਇੱਦਾਂ ਇੱਕ ਕੁੰਡਾ ਬਣਾਉਣਾ। ਇੱਦਾਂ ਇੱਕ ਕੁੰਡਾ ਆਪਾਂ ਨੇ ਬਣਾ ਲਿਆ ਤੇ ਇਹਨੂੰ ਇਹੀ ਸਿਲਾਈ 'ਤੇ ਲੈ ਆਂਦਾ ਵਾਪਸ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਇੱਕ ਇਹ ਕੁੰਡਾ ਤੇ ਇੱਕ ਜਿਹੜਾ ਆਪਣਾ ਸਿੱਧਾ ਕੁੰਡਾ ਸੀ, ਇਹਨਾਂ ਦੋਹਾਂ ਕੁੰਡਿਆਂ ਨੂੰ ਆਪਾਂ ਨੇ ਇੱਦਾਂ ਸਿੱਧੀ ਸਾਈਡ ਤੋਂ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਦੇਣਾ ਇਵੇਂ। ਇੱਕ ਕੁੰਡਾ ਆਪਾਂ ਨੇ ਬਣਾ ਲਿਆ ਸਿੱਧਾ, ਠੀਕ ਹੈ ਜੀ। ਆਹ ਕੁੰਡਾ ਆਪਾਂ ਨੇ ਸਿੱਧਾ ਹੀ ਬੁਣ ਲੈਣਾ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਲੀ ਸਾਈਡ, ਫਿਰ ਆਹ ਦੋ ਕੁੰਡੇ ਛੱਡ ਕੇ ਆਪਾਂ ਸੈਂਟਰ 'ਚੋਂ ਸਿਲਾਈ ਕੱਢੀ, ਇੱਕ ਕੁੰਡਾ ਆਪਾਂ ਨੇ ਬਣਾ ਲਿਆ, ਉਹ ਕੁੰਡੇ ਨੂੰ ਇਹੀ ਸਿਲਾਈ 'ਤੇ ਲਿਆਂਦਾ ਤੇ ਇਹ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਕਰ ਲਿਆ ਸਿੱਧੀ ਸਾਈਡ ਤੋਂ, ਤੇ ਇਹ ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲਿਆ। ਫਿਰ ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਲੀ ਸਾਈਡ, ਦੋ ਕੁੰਡੇ ਛੱਡੇ, ਸੈਂਟਰ 'ਚੋਂ ਆਪਣੀ ਸਿਲਾਈ ਕੱਢੀ ਅਤੇ ਇੱਕ ਕੁੰਡਾ ਬਣਾਇਆ, ਕੁੰਡਾ ਇੱਧਰ ਲਿਆਂਦਾ ਅਤੇ ਇਹ ਦੋ ਕੁੰਡਿਆਂ ਦਾ ਆਪਾਂ ਨੇ ਸਿੱਧੀ ਸਾਈਡ ਤੋਂ ਇੱਕ ਕਰਤਾ ਅਤੇ ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲਿਆ। ਫਿਰ ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ, ਫਿਰ ਧਾਗਾ ਮਗਲੀ ਸਾਈਡ, ਦੋ ਕੁੰਡੇ ਛੱਡ ਕੇ ਆਪਾਂ ਨੇ ਸੈਂਟਰ 'ਚੋਂ ਸਿਲਾਈ ਇੱਦਾਂ ਕੱਢੀ ਅਤੇ ਇੱਕ ਕੁੰਡਾ ਬਣਾ ਕੇ ਇੱਦਾਂ ਇਹ ਦੋ ਕੁੰਡਿਆਂ ਦਾ ਆਪਾਂ ਨੇ ਸਿੱਧੀ ਸਾਈਡ ਤੋਂ ਇੱਕ ਕੁੰਡਾ ਕਰਤਾ। ਅਤੇ ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲੈਣਾ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਲੀ ਸਾਈਡ, ਫਿਰ ਇੱਦਾਂ ਆਪਾਂ ਨੇ ਇੱਕ ਕੁੰਡਾ ਬਣਾਇਆ, ਇੱਦਾਂ ਇਹ ਸਿਲਾਈ 'ਤੇ ਲਿਆਂਦਾ ਅਤੇ ਦੋ ਕੁੰਡਿਆਂ ਦਾ ਆਪਾਂ ਨੇ ਸਿੱਧੀ ਸਾਈਡ ਤੋਂ ਇੱਕ ਕੁੰਡਾ ਬਣਾ ਲੈਣਾ ਇੱਦਾਂ, ਅਤੇ ਇਹ ਕੁੰਡੇ ਨੂੰ ਆਪਾਂ ਨੇ ਸਿੱਧਾ ਹੀ ਪਾ ਲੈਣਾ। ਧਾਗਾ ਆਪਣੀ ਸਾਈਡ ਲਿਆ ਕੇ ਇਹ ਇੱਕ ਕੁੰਡਾ ਆਪਾਂ ਨੇ ਪੁੱਠਾ ਪਾ ਲਿਆ। ਠੀਕ ਆ ਜੀ, ਪਹਿਲੀ ਸਿਲਾਈ ਆਪਣੀ ਹੋ ਗਈ ਆ ਕੰਪਲੀਟ। ਆਪਾਂ ਆ ਗਏ ਹਾਂ ਪੁੱਠੀ ਸਾਈਡ। ਦੂਜੀ ਸਿਲਾਈ ਦੂਜੀ ਸਿਲਾਈ ਕੁੰਡੇ ਜਿਵੇਂ ਆਪਾਂ ਨੂੰ ਦਿਖਦੇ ਨੇ ਆਪਾਂ ਉੱਦਾਂ ਹੀ ਪਾਣੇ ਨੇ। ਜਿਹੜੇ ਆਪਾਂ ਨੂੰ ਪੁੱਠੇ ਕੁੰਡੇ ਦਿਖਦੇ ਨੇ ਉਹ ਆਪਾਂ ਪੁੱਠੇ ਪਾਵਾਂਗੇ ਅਤੇ ਜਿਹੜੇ ਸਿੱਧੇ ਕੁੰਡੇ ਦਿਖਦੇ ਨੇ ਉਹ ਆਪਾਂ ਸਿੱਧੇ ਪਾਵਾਂਗੇ। ਇਹ ਇੱਕ ਕੁੰਡਾ ਆਪਣਾ ਸਿੱਧਾ ਇੱਧਰੋਂ, ਠੀਕ ਆ ਜੀ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡੇ ਆਪਣੇ ਹੋ ਗਏ ਪੁੱਠੇ, ਫਿਰ ਧਾਗਾ ਮਗਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ। ਇਹ ਆਪਣੀ ਹੈਗੀ ਜੀ ਪੁੱਠੀ ਸਾਈਡ ਦੂਜੀ ਸਿਲਾਈ। ਇਹ ਸਿਲਾਈ ਆਪਾਂ ਸਾਰੀ ਇੱਦਾਂ ਹੀ ਕੰਪਲੀਟ ਕਰਨੀ ਆ। ਦੋ ਦੋ ਕੁੰਡੇ ਜਿਵੇਂ ਵੀ ਆਪਾਂ ਨੂੰ ਦਿਖ ਰਹੇ ਨੇ, ਦੋ ਕੁੰਡੇ ਜਿਹੜੇ ਆਪਾਂ ਨੂੰ ਸਿੱਧੇ ਦਿਖਦੇ ਨੇ ਜੀ ਉਹ ਆਪਾਂ ਸਿੱਧੇ ਬੁਣਾਂਗੇ ਅਤੇ ਜਿਹੜੇ ਦੋ ਕੁੰਡੇ ਆਪਾਂ ਨੂੰ ਪੁੱਠੇ ਦਿਖਦੇ ਨੇ ਉਹ ਆਪਣੇ ਦੋ ਕੁੰਡੇ ਪੁੱਠੇ ਬੁਣ ਲਏ। ਠੀਕ ਹੈ ਜੀ, ਦੂਜੀ ਸਿਲਾਈ ਆਪਣੀ ਹੋ ਗਈ ਹੈ ਕੰਪਲੀਟ। ਆਪਾਂ ਆ ਗਏ ਹਾਂ ਸਿੱਧੀ ਸਾਈਡ ਤੀਜੀ ਸਿਲਾਈ। ਠੀਕ ਹੈ ਜੀ, ਤੀਜੀ ਸਿਲਾਈ 'ਚ ਆਪਣੇ ਕੀ ਕਰਨਾ, ਆਪਾਂ ਦੋ ਕੁੰਡੇ, ਇੱਕ ਤਾਂ ਇਹ ਆਪਣਾ ਜਿਹੜਾ ਐਕਸਟਰਾ ਕੁੰਡਾ ਉਹ ਅਤੇ ਇੱਕ ਇਹ ਕੁੰਡਾ। ਠੀਕ ਹੈ ਜੀ, ਇਹਨਾਂ ਦੋਹਾਂ ਕੁੰਡਿਆਂ ਨੂੰ ਆਪਾਂ ਇੱਦਾਂ ਪੁੱਠਾ ਬੁਣ ਲੈਣਾ।
ਦੋ ਕੁੰਡੇ ਆਪਣੇ ਪੁੱਠੇ ਬੁਣ ਲਏ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਮਗਰਲੀ ਸਾਈਡ ਲੈ ਕੇ ਜਾਣਾ। ਹੁਣ ਇੱਕ ਆਹ ਜਿਹੜਾ ਆਪਣਾ ਪੁੱਠਾ ਕੁੰਡਾ, ਠੀਕ ਹੈ ਜੀ, ਇਹਨੂੰ ਵੀ ਆਪਾਂ ਨੇ ਸਿੱਧਾ ਬੁਣਨਾ ਤੇ ਇਹਨੂੰ ਵੀ। ਹੁਣ ਆਪਣੇ ਕੀ ਕਰਨਾ, ਪੁੱਠੇ ਕੁੰਡੇ ਨੂੰ ਆਪਾਂ ਨੇ ਛੱਡ ਕੇ ਆਹ ਸਿੱਧਾ ਕੁੰਡਾ ਜਿਹੜਾ ਆਪਣਾ ਇਹ ਵਾਲਾ, ਇਹਨੂੰ ਆਪਾਂ ਪਹਿਲਾਂ ਬੁਣਨਾ। ਇੱਦਾਂ ਮੂਹਰਲੀ ਸਾਈਡ ਤੋਂ ਇੱਦਾਂ ਚੱਕਣਾ ਇਹ ਕੁੰਡਾ, ਇੱਦਾਂ ਇਹਨੂੰ ਪਹਿਲਾਂ ਬੁਣਾਂਗੇ ਅਤੇ ਜਿਹੜਾ ਆਪਣਾ ਇਹ ਪੁੱਠਾ ਕੁੰਡਾ ਇਹਨੂੰ ਆਪਾਂ ਬਾਅਦ ਵਿੱਚ ਬੁਣਨਾ ਇਵੇਂ, ਠੀਕ ਹੈ ਜੀ। ਇਹ ਆਪਾਂ ਸਿੱਧੇ ਕਰਤੇ। ਹੁਣ ਆਪਾਂ ਨੇ ਕੀ ਕਰਨਾ, ਆਹ ਸਿੱਧਾ ਕੁੰਡਾ, ਇਹ ਸਿੱਧਾ ਕੁੰਡਾ ਹੈ, ਇਹਨੂੰ ਆਪਾਂ ਨੇ ਹੁਣ ਕੀ ਕਰਨਾ, ਆਹ ਪੁੱਠਾ ਕੁੰਡਾ ਇਹਦੇ ਨਾਲ ਆਪਾਂ ਨੇ ਬਦਲਣਾ ਇਹਨੂੰ, ਠੀਕ ਹੈ ਜੀ। ਅਦਲਾ ਬਦਲੀ ਕਰਨੀ ਹੈ ਕੁੰਡਿਆਂ ਦੀ, ਯਾਨੀ ਕਿ ਇਹ ਕੁੰਡਾ ਆਪਣੇ ਮੂਹਰੇ ਲੈ ਕੇ ਆਉਣਾ ਅਤੇ ਇਹ ਕੁੰਡਾ ਆਪਾਂ ਨੇ ਮਗਰ ਲੈ ਕੇ ਜਾਣਾ। ਪਰ ਆਪਾਂ ਇੱਦਾਂ ਉਤਾਰ ਕੇ ਨਹੀਂ ਲੈ ਕੇ ਜਾਵਾਂਗੇ, ਇੱਦਾਂ ਹੀ ਆਪਾਂ ਨੇ ਆਹ ਕੁੰਡਾ ਪਹਿਲਾਂ ਚੱਕਣਾ ਪੁੱਠਾ ਬੈਕ ਸਾਈਡ ਤੋਂ, ਇਹਨੂੰ ਆਪਾਂ ਪਹਿਲਾਂ ਬੁਣ ਲਿਆ ਅਤੇ ਜਿਹੜਾ ਸਿੱਧਾ ਕੁੰਡਾ ਇਹਨੂੰ ਆਪਾਂ ਇੱਦਾਂ ਬਾਅਦ ਵਿੱਚ ਬੁਣ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਆਹ ਪੁੱਠਾ ਕੁੰਡਾ ਆਪਣਾ, ਆਹ ਸਿੱਧਾ। ਹੁਣ ਆਪਾਂ ਇਹ ਕੁੰਡੇ ਨੂੰ ਛੱਡ ਕੇ ਇਹ ਵਾਲਾ ਕੁੰਡਾ ਸਿੱਧਾ ਮੂਹਰਲੀ ਸਾਈਡ ਤੋਂ ਇੱਦਾਂ ਚੱਕਾਂਗੇ, ਪਹਿਲਾਂ ਬੁਣ ਲਾਂਗੇ ਅਤੇ ਇਹਨੂੰ ਬਾਅਦ ਵਿੱਚ, ਠੀਕ ਆ ਜੀ। ਫਿਰ ਇੱਦਾਂ ਹੀ ਆਹ ਕੁੰਡਾ ਸਿੱਧਾ ਆਪਣਾ, ਇਹਨੂੰ ਆਪਾਂ ਇੱਦਾਂ, ਚਾਹੇ ਤੁਸੀਂ ਇੱਦਾਂ ਆਹ ਕੁੰਡੇ ਨੂੰ ਆਪਾਂ ਚੱਕੋ, ਠੀਕ ਹੈ ਜੀ, ਚਾਹੇ ਇੱਦਾਂ ਇਹਨੂੰ ਕੱਢ ਕੇ ਕੁੰਡੇ ਨੂੰ ਸਿੱਧੇ ਕੁੰਡੇ ਨੂੰ ਇੱਥੇ ਲੈ ਜਾਓ ਅਤੇ ਬੈਕ ਵਾਲੇ ਕੁੰਡੇ ਨੂੰ ਉਰੇ ਲਿਆਓ, ਜੇ ਤੁਹਾਨੂੰ ਇੱਦਾਂ ਸੌਖਾ ਲੱਗਦਾ। ਇਹਨਾਂ ਹੁਣ ਦੋਹਾਂ ਕੁੰਡਿਆਂ ਨੂੰ ਆਪਾਂ ਇੱਦਾਂ ਸਿੱਧਾ ਬੁਣ ਲਾਂਗੇ, ਠੀਕ ਹੈ ਜੀ। ਹੁਣ ਆਪਣੇ ਕੀ ਕਰਨਾ, ਇਹ ਕੁੰਡੇ ਨੂੰ ਛੱਡ ਕੇ ਇਹ ਵਾਲਾ ਕੁੰਡਾ ਸਿੱਧਾ ਪਹਿਲਾਂ ਬੁਣਨਾ। ਹੁਣ ਚਾਹੇ ਤੁਸੀਂ ਇੱਦਾਂ ਕਰੋ, ਇੱਦਾਂ ਆਪਣੇ ਕੁੰਡਾ ਚੱਕਿਆ, ਇਹ ਕੁੰਡਾ ਕੱਢਿਆ ਆਪਾਂ, ਇਹ ਮਗਰਲੀ ਸਾਈਡ ਤੋਂ ਆਪਾਂ ਇੱਦਾਂ ਸਿਲਾਈ 'ਚ ਪਾ ਲਿਆ, ਠੀਕ ਹੈ ਜੀ। ਅਤੇ ਹੁਣ ਇਹਨੂੰ ਇੱਦਾਂ, ਹੁਣ ਆਪਾਂ ਇਹਨੂੰ ਪਹਿਲਾਂ ਬੁਣ ਲਾਂਗੇ ਇੱਦਾਂ ਅਤੇ ਇਹਨੂੰ ਬਾਅਦ ਵਿੱਚ, ਠੀਕ ਹੈ ਜੀ। ਚਾਹੇ ਤੁਸੀਂ ਇੱਦਾਂ ਬੁਣ ਲਿਓ, ਚਾਹੇ ਜਿਵੇਂ ਮੈਂ ਬੁਣਦੀ ਹਾਂ ਵੀ ਆਪਾਂ ਬਿਨਾਂ ਉਤਾਰੇ। ਹੁਣ ਆਹ ਕੁੰਡਾ ਸਿੱਧਾ ਆਪਣਾ, ਪੁੱਠਾ, ਇਹਨੂੰ ਆਪਾਂ ਬੈਕ ਸਾਈਡ ਤੋਂ ਇੱਦਾਂ ਚੱਕਣਾ, ਪਹਿਲਾਂ ਬੁਣ ਲੈਣਾ ਅਤੇ ਆਹ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ। ਫਿਰ ਆਪਾਂ ਨੇ ਇਹ ਕੁੰਡੇ ਨੂੰ ਛੱਡ ਕੇ ਆਹ ਸਿੱਧਾ ਕੁੰਡਾ ਆਪਾਂ ਨੇ ਇੱਦਾਂ ਪਹਿਲਾਂ ਚੱਕਣਾ ਮੂਹਰਲੀ ਸਾਈਡ ਤੋਂ, ਪਹਿਲਾਂ ਬੁਣ ਲੈਣਾ ਅਤੇ ਇਹ ਕੁੰਡੇ ਨੂੰ ਪੁੱਠੇ ਨੂੰ ਬਾਅਦ ਵਿੱਚ। ਹੁਣ ਆਪਾਂ ਨੇ ਸਿੱਧੇ ਕੁੰਡੇ ਨੂੰ ਛੱਡ ਕੇ ਪੁੱਠਾ ਕੁੰਡਾ ਬੈਕ ਸਾਈਡ ਤੋਂ ਚੱਕਣਾ, ਇਹਨੂੰ ਪਹਿਲਾਂ ਬੁਣਾਂਗੇ ਅਤੇ ਸਿੱਧੇ ਕੁੰਡੇ ਨੂੰ ਆਪਾਂ ਬਾਅਦ ਵਿੱਚ, ਠੀਕ ਆ ਜੀ। ਹੁਣ ਆਪਾਂ ਨੇ ਪੁੱਠੇ ਕੁੰਡੇ ਨੂੰ ਛੱਡ ਕੇ ਆ ਸਿੱਧਾ ਕੁੰਡਾ, ਇਹਨੂੰ ਆਪਾਂ ਇੱਦਾਂ ਮੂਹਰਲੀ ਸਾਈਡ ਤੋਂ ਕੁੰਡੇ ਨੂੰ ਚੱਕਣਾ ਇੱਦਾਂ ਸਿੱਧੇ ਨੂੰ। ਇਹ ਸਾਰੇ ਕੁੰਡੇ ਆਪਣੇ ਸਿੱਧੇ ਹੀ ਬੁਣਨੇ ਨੇ ਇੱਦਾਂ, ਠੀਕ ਆ ਜੀ। ਤੀਜੀ ਸਿਲਾਈ ਆ ਇਹ ਆਪਣੀ ਸਿੱਧੀ ਸਾਈਡ। ਹੁਣ ਆਪਣੇ ਆਹ ਕੁੰਡਾ ਬੈਕ ਸਾਈਡ ਤੋਂ ਚੱਕਣਾ ਇਹ ਵਾਲਾ, ਇਹਨੂੰ ਆਪਾਂ ਇੱਦਾਂ ਸਿੱਧਾ ਬੁਣ ਲੈਣਾ।
ਇਹ ਕੁੰਡਾ ਆਪਾਂ ਮੂਹਰਲੀ ਸਾਈਡ ਤੋਂ ਚੱਕਾਂਗੇ, ਸਿੱਧਾ ਬੁਣ ਲਾਂਗੇ ਅਤੇ ਇਹਨੂੰ ਬਾਅਦ ਵਿੱਚ। ਠੀਕ ਹੈ ਜੀ, ਆਹ ਦੋ ਕੁੰਡੇ ਆਪਣੇ ਬਣ ਗਏ, ਬਚ ਗਏ। ਇਹ ਆਪਾਂ ਨੇ ਦੋਹੇ ਕੁੰਡੇ ਪੁੱਠੇ ਪਾ ਲੈਣੇ ਨੇ। ਤੀਜੀ ਸਿਲਾਈ ਆਪਣੀ ਹੋ ਗਈ ਹੈ ਜੀ ਕੰਪਲੀਟ। ਠੀਕ ਹੈ ਜੀ, ਆਪਾਂ ਆ ਗਏ ਹਾਂ ਪੁੱਠੀ ਸਾਈਡ, ਚੌਥੀ ਸਿਲਾਈ। ਚੌਥੀ ਸਿਲਾਈ ਆਪਾਂ ਸਾਰੇ ਕੁੰਡੇ ਪੁੱਠੇ ਪੁੱਠੇ ਪਾਉਣੇ ਨੇ। ਧਾਗਾ ਆਪਣੀ ਸਾਈਡ ਰੱਖ ਕੇ ਸਾਰੀ ਸਿਲਾਈ ਆਪਾਂ ਨੇ ਇੱਦਾਂ ਪੁੱਠੀ ਪੁੱਠੀ ਬੁਣਨੀ ਹੈ। ਠੀਕ ਹੈ ਜੀ, ਚਾਰ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ। ਚਾਰ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਇਹ ਵਾਲਾ ਜਿਹੜਾ ਡਿਜ਼ਾਈਨ ਆ ਉਹ ਵੀ ਆਪਣਾ ਕੰਪਲੀਟ ਹੋ ਗਿਆ। ਠੀਕ ਆ ਜੀ, ਆਹ ਦੇਖੋ, ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਕੁੰਡੇ ਇੱਦਾਂ ਬਦਲੇ ਸੀ ਨਾ, ਇਹ ਕੁੰਡਾ ਇੱਧਰ ਲਿਆਂਦਾ ਸੀ, ਇਹ ਕੁੰਡਾ ਇੱਧਰ ਲਿਆਂਦਾ ਸੀ, ਇਹ ਆਪਣੇ ਦੋ ਕੁੰਡੇ ਇੱਥੇ ਜੁੜ ਗਏ ਆ ਕੇ। ਆਹ ਦੇਖੋ, ਆਹ ਸਿੱਧੇ ਕੁੰਡੇ ਬਣ ਗਏ ਨਾ ਆਪਣੇ ਉਰੇ ਆ ਕੇ। ਆਹ ਦੇਖੋ, ਠੀਕ ਹੈ ਜੀ, ਇਹ ਦੋ ਕੁੰਡੇ ਆਪਣੇ ਹੁਣ ਆਪਣੇ ਸਿੱਧੇ ਰੱਖਣੇ ਨੇ। ਇਹ ਕੁੰਡਿਆਂ ਤੋਂ ਅੰਦਾਜ਼ਾ ਲਾ ਲਓ ਤੁਸੀਂ, ਇਹ ਦੋ ਕੁੰਡੇ ਆਪਣੇ ਸਿੱਧੇ ਰੱਖਣੇ ਆਪਾਂ ਨੇ ਪਹਿਲਾਂ, ਆਹ ਪੁੱਠੇ ਹੋ ਜਾਣਗੇ, ਆਹ ਦੋ ਕੁੰਡੇ ਆਪਣੇ ਫੇਰ ਸਿੱਧੇ ਹੋ ਜਾਣਗੇ ਅਤੇ ਇਹ ਇੱਕ ਕੁੰਡਾ ਪੁੱਠਾ। ਹੁਣ ਆਪਾਂ ਨੇ ਡਿਜ਼ਾਈਨ ਦੀ ਪੰਜਵੀਂ ਸਿਲਾਈ ਆਪਣੀ, ਪਹਿਲਾ ਕੁੰਡਾ ਆਪਣੇ ਪੁੱਠਾ ਪਾ ਲਿਆ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲਏ, ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਸਿੱਧੇ। ਠੀਕ ਆ ਜੀ, ਜਿਵੇਂ ਹੁਣ ਆਪਾਂ ਪਹਿਲਾਂ ਕੁੰਡੇ ਪਾਏ ਸੀ ਸਿੱਧਿਆਂ 'ਤੇ, ਹੁਣ ਆਪਾਂ ਨੇ ਪੁੱਠੇ ਕਰ ਦੇਣੇ ਨੇ, ਪੁੱਠਿਆਂ 'ਤੇ ਆਪਾਂ ਨੇ ਸਿੱਧੇ ਕੁੰਡੇ ਕਰ ਦੇਣੇ ਨੇ। ਆਹ ਦੇਖੋ, ਸੌਰੀ ਸੌਰੀ ਜੀ, ਦੋ ਕੁੰਡੇ ਆਪਾਂ ਨੇ ਸਿੱਧੇ ਇਵੇਂ ਨਹੀਂ ਪਾਣੇ, ਆਪਾਂ ਇਹ ਕੁੰਡੇ ਕੱਢ ਲੈਂਦੇ ਹਾਂ। ਹਾਂਜੀ, ਕੁੰਡੇ ਆਪਾਂ ਨੇ ਕੱਢ ਲਿਆ। ਸਿੱਧੇ ਕੁੰਡੇ ਨਹੀਂ ਪਾਣੇ, ਜਿਵੇਂ ਆਪਾਂ ਪਹਿਲਾਂ ਇੱਥੇ ਸਟਾਰਟ ਕੀਤਾ ਸੀ ਉੱਦਾਂ ਹੀ ਪਾਉਣਾ ਸੀ। ਮੇਰਾ ਵੀ ਦਿਮਾਗ ਹੈ ਜੇ ਮੈਂ ਭੁੱਲ ਗਈ। ਇੱਕ ਕੁੰਡਾ ਆਪਾਂ ਨੇ ਪੁੱਠਾ ਪਾ ਲਿਆ, ਸਿੱਧੇ ਕੁੰਡੇ ਆਪਾਂ ਨੇ ਇੱਦਾਂ ਨਹੀਂ ਬੁਣਨੇ, ਇੱਦਾਂ ਇਹਦੇ 'ਚੋਂ ਆਪਾਂ ਨੇ ਸਿਲਾਈ ਕੱਢਣੀ ਹੈ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਅਤੇ ਇਹ ਸਿਲਾਈ 'ਤੇ ਲੈ ਕੇ ਆਉਣਾ, ਫਿਰ ਇਹ ਦੋ ਕੁੰਡਿਆਂ ਨੂੰ ਆਪਾਂ ਨੇ ਸਿੱਧਾ ਬੁਣਨਾ ਇਵੇਂ। ਠੀਕ ਆ ਜੀ, ਇਹ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਕਰ ਲਿਆ ਅਤੇ ਇੱਕ ਕੁੰਡਾ ਇਹ ਵਾਲਾ ਸਿੱਧਾ, ਇਹ ਆਪਣੇ ਦੋ ਕੁੰਡੇ ਸਿੱਧੇ ਹੋ ਗਏ। ਹੁਣ ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਦੋ ਕੁੰਡੇ ਆਪਾਂ ਨੇ ਇੱਦਾਂ ਪੁੱਠੇ ਪਾਉਣੇ ਨੇ। ਠੀਕ ਆ ਜੀ, ਸਿੱਧੇ ਕੁੰਡੇ ਆਪਾਂ ਨੇ ਇੱਧਰੋਂ ਦੋ ਕੁੰਡੇ ਛੱਡ ਕੇ ਸਿੱਧੇ ਧਾਗਾ ਇਹਦੇ ਵਿੱਚ ਦੀ ਕੱਢਣਾ ਇੱਦਾਂ ਅਤੇ ਇੱਕ ਕੁੰਡਾ ਬਣਾ ਲੈਣਾ। ਫਿਰ ਇਹ ਕੁੰਡਾ ਆਪਾਂ ਇਹ ਸਿਲਾਈ 'ਤੇ ਲਿਆ ਕੇ ਇਹ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਕਰ ਲੈਣਾ। ਇਹ ਸਿੱਧੇ ਕੁੰਡੇ ਜੀ ਇਵੇਂ ਬਣਾਉਣੇ ਨੇ। ਇਹ ਆਪਣੀ ਡਿਜ਼ਾਈਨ ਦੀ ਪੰਜਵੀਂ ਸਿਲਾਈ ਆ। ਇੱਕ ਵਾਰੀ ਆਪਣਾ ਡਿਜ਼ਾਈਨ ਕੰਪਲੀਟ ਹੋ ਗਿਆ, ਆਪਾਂ ਦੁਬਾਰਾ 'ਤੇ ਇਹ ਸਟਾਰਟ ਕੀਤਾ ਹੈ। ਹੁਣ ਆਪਾਂ ਇਹ ਦੋ ਕੁੰਡੇ ਸਿੱਧੀ ਸਾਈਡ ਤੋਂ ਦੋ ਦਾ ਆਪਾਂ ਇੱਕ ਕਰ ਦਾਂਗੇ ਅਤੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, ਫਿਰ ਦੋ ਕੁੰਡੇ ਛੱਡ ਕੇ ਸਿਲਾਈ ਆਪਾਂ ਇੱਦਾਂ ਦੋ ਕੁੰਡਿਆਂ ਦੇ ਸੈਂਟਰ 'ਚ ਹੀ ਕੱਢਾਂਗੇ। ਇਹ ਕੁੰਡਾ ਇਹੀ ਸਿਲਾਈ 'ਤੇ ਲਿਆਵਾਂਗੇ ਅਤੇ ਸਿੱਧੀ ਸਾਈਡ ਤੋਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਾਂਗੇ। ਫਿਰ ਇੱਕ ਕੁੰਡਾ ਆਪਾਂ ਸਿੱਧਾ ਪਾ ਲਾਂਗੇ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ। ਫਿਰ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਇਆ ਆਪਣੇ ਸੈਂਟਰ 'ਚੋਂ, ਇੱਧਰ ਲਿਆਂਦਾ ਅਤੇ ਦੋ ਕੁੰਡਿਆਂ ਦਾ ਆਪਾਂ ਨੇ ਇੱਦਾਂ ਸਿੱਧੀ ਸਾਈਡ ਤੋਂ ਇੱਕ ਕੁੰਡਾ ਬਣਾ ਲੈਣਾ। ਹੁਣ ਆਪਣੇ ਤਿੰਨ ਕੁੰਡੇ ਨੇ, ਇਹ ਆਪਾਂ ਪੁੱਠੇ ਪਾ ਲਾਂਗੇ। ਠੀਕ ਹੈ ਜੀ, ਧਾਗਾ ਮਗਰਲੀ ਸਾਈਡ। ਹੁਣ ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਨੇ, ਆਪਾਂ ਦੂਜੀ ਸਿਲਾਈ ਹੈ ਜਿਹੜੀ ਡਿਜ਼ਾਈਨ ਦੀ, ਉੱਦਾਂ ਆਪਣੀ ਛੇਵੀਂ ਸਿਲਾਈ ਆ ਇਹ। ਹੁਣ ਆਪਾਂ ਦੁਬਾਰਾ 'ਚ ਹੀ ਡਿਜ਼ਾਈਨ ਆ ਜਿਹੜਾ ਸਟਾਰਟ ਕੀਤਾ ਨਾ, ਤਾਂ ਕਿ ਉਹਦੀ ਆਪਣੀ ਦੂਜੀ ਸਿਲਾਈ ਇੱਕ ਵਾਰੀ ਆਪਣਾ ਕੰਪਲੀਟ ਹੋ ਗਿਆ। ਹੁਣ ਆਪਾਂ ਨੂੰ ਜਿਵੇਂ ਕੁੰਡੇ ਦਿਖਦੇ ਆਪਾਂ ਉੱਦਾਂ ਹੀ ਪਾਵਾਂਗੇ। ਤਿੰਨ ਕੁੰਡੇ ਆਪਣੇ ਸਿੱਧੇ, ਠੀਕ ਹੈ ਜੀ, ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ, ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ। ਇਹ ਸਾਰੇ ਆਪਾਂ ਨੇ ਇੱਦਾਂ ਸਿਲਾਈ ਹੈ ਜਿਹੜੀ ਦੋ ਦੋ ਕੁੰਡੇ ਇੱਦਾਂ ਹੀ ਆਪਾਂ ਨੇ ਰਿਪੀਟ ਕਰਨੇ ਨੇ। ਦੋ ਕੁੰਡੇ ਆਪਣੇ ਸਿੱਧੇ ਹੋ ਜਾਣਗੇ ਅਤੇ ਦੋ ਕੁੰਡੇ ਆਪਣੇ ਪੁੱਠੇ। ਪਹਿਲਾਂ ਮੈਂ ਸਿੱਧੀ ਸਿਲਾਈ ਇੱਦਾਂ ਹੀ ਪਾ ਗਈ ਸੀ ਇਹੀ ਭੁਲੇਖੇ 'ਚ ਵੀ ਦੋ ਕੁੰਡੇ ਸਿੱਧੇ ਪਾਉਣੇ, ਦੋ ਕੁੰਡੇ ਪੁੱਠੇ। ਉਹ ਡਿਜ਼ਾਈਨ ਵਾਲੀ ਜਿਹੜੀ ਆਪਣੀ ਸਿਲਾਈ ਸੀ ਪਹਿਲੀ, ਉਹ ਮੈਂ ਭੁੱਲ ਹੀ ਗਈ।
ਆਹ ਤਿੰਨੇ ਕੁੰਡੇ ਆਪਾਂ ਪੁੱਠੇ ਪਾ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਠੀਕ ਆ ਜੀ। ਆਪਣੀ ਆ ਗਈ ਆ ਸੱਤਵੀਂ ਸਿਲਾਈ। ਆਪਾਂ ਨੇ ਕੀ ਕਰਨਾ, ਆਹ ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਨੇ। ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲਏ ਜੀ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਮਗਰਲੀ ਸਾਈਡ ਹੀ ਰਹੂ ਆਪਣਾ। ਇਹ ਵਾਲਾ ਪੁੱਠਾ ਕੁੰਡਾ ਨਾ ਜਿਹੜਾ ਇਹ ਵਾਲਾ, ਇਹਨੂੰ ਆਪਾਂ ਪਹਿਲਾਂ ਬੁਣਨਾ, ਆਹ ਸਿੱਧੇ ਕੁੰਡੇ ਨੂੰ ਬਾਅਦ ਵਿੱਚ। ਆਪਾਂ ਨੇ ਕੀ ਕਰਨਾ, ਬੈਕ ਸਾਈਡ ਤੋਂ ਇਹ ਕੁੰਡਾ ਚੱਕਣਾ ਇੱਦਾਂ, ਇਹਨੂੰ ਆਪਾਂ ਇੱਦਾਂ ਪਹਿਲਾਂ ਬੁਣ ਲਾਂਗੇ ਅਤੇ ਜਿਹੜਾ ਦੂਜਾ ਕੁੰਡਾ ਆਪਣਾ ਸਿੱਧਾ ਸੀ ਇਹਨੂੰ ਆਪਾਂ ਬਾਅਦ ਵਿੱਚ, ਠੀਕ ਆ ਜੀ। ਇਹ ਆਪਣੇ ਕੁੰਡੇ ਸਿੱਧੇ ਕਰਤੇ। ਹੁਣ ਆਪਣਾ ਆਹ ਪੁੱਠਾ ਕੁੰਡਾ ਜਿਹੜਾ ਇਹਨੂੰ ਛੱਡ ਕੇ ਆਪਣੇ ਆਹ ਸਿੱਧਾ ਕੁੰਡਾ ਜਿਹੜਾ ਇਹਨੂੰ ਆਪਾਂ ਪਹਿਲਾਂ ਬੁਣਨਾ, ਉਹ ਵੀ ਮੂਹਰਲੀ ਸਾਈਡ ਤੋਂ ਇੱਦਾਂ ਮੂਹਰਲੀ ਸਾਈਡ ਤੋਂ ਆਪਾਂ ਇੱਦਾਂ ਬੁਣਿਆ ਅਤੇ ਬਾਅਦ ਵਿੱਚ ਪੁੱਠਾ ਕੁੰਡਾ, ਠੀਕ ਆ ਜੀ। ਦੇਖੋ ਇਹ ਕੁੰਡੇ ਅਦਲਾ ਬਦਲੀ ਹੋ ਗਏ ਨੇ, ਪੁੱਠਿਆਂ 'ਤੇ ਵੀ ਸਿੱਧੇ ਹੋ ਗਏ ਨੇ, ਇੱਦਾਂ ਜੁੜ ਗਏ ਨੇ, ਠੀਕ ਆ ਜੀ। ਦੋਵੇਂ ਸਿੱਧੇ ਕੁੰਡੇ ਇੱਦਾਂ ਆਪਸ ਵਿੱਚ ਹੀ। ਹੁਣ ਆਪਾਂ ਨੇ ਕੀ ਕਰਨਾ, ਸਿੱਧਾ ਕੁੰਡਾ ਛੱਡਣਾ, ਬੈਕ ਸਾਈਡ ਤੋਂ ਪੁੱਠਾ ਕੁੰਡਾ ਚੱਕਣਾ, ਇਹਨੂੰ ਆਪਾਂ ਪਹਿਲਾਂ ਬੁਣ ਲਾਂਗੇ ਅਤੇ ਇਹਨੂੰ ਆਪਾਂ ਬਾਅਦ ਵਿੱਚ। ਹੁਣ ਆਪਣੇ ਪੁੱਠੇ ਕੁੰਡੇ ਨੂੰ ਛੱਡ ਕੇ ਸਿੱਧੀ ਸਾਈਡ ਆਪਣੀ ਇਹ ਸਿੱਧਾ ਕੁੰਡਾ ਚੱਕਣਾ, ਇਹਨੂੰ ਆਪਾਂ ਪਹਿਲਾਂ ਬੁਣਾਂਗੇ ਮੂਹਰਲੀ ਸਾਈਡ ਤੋਂ ਅਤੇ ਪੁੱਠੇ ਕੁੰਡੇ ਨੂੰ ਆਪਾਂ ਬੁਣਾਂਗੇ ਬਾਅਦ ਵਿੱਚ, ਠੀਕ ਆ ਜੀ। ਹੁਣ ਆਪਾਂ ਨੇ ਸਿੱਧਾ ਕੁੰਡਾ ਛੱਡ ਕੇ ਬੈਕ ਸਾਈਡ ਤੋਂ ਪੁੱਠਾ ਕੁੰਡਾ ਚੱਕਣਾ, ਇੱਦਾਂ ਬੈਕ ਸਾਈਡ ਤੋਂ ਚੱਕਾਂਗੇ ਅਤੇ ਇਹਨੂੰ ਪਹਿਲਾਂ ਬੁਣਾਂਗੇ, ਇਹਨੂੰ ਬਾਅਦ ਵਿੱਚ। ਹੁਣ ਆਪਾਂ ਪੁੱਠਾ ਕੁੰਡਾ ਛੱਡ ਕੇ ਸਿੱਧਾ ਕੁੰਡਾ ਚੱਕਾਂਗੇ ਸਿੱਧੀ ਸਾਈਡ ਤੋਂ ਇੱਦਾਂ, ਇਹਨੂੰ ਆਪਾਂ ਪਹਿਲਾਂ ਬੁਣਾਂਗੇ ਅਤੇ ਇਹਨੂੰ ਆਪਾਂ ਬਾਅਦ ਵਿੱਚ, ਠੀਕ ਆ ਜੀ। ਇਹ ਆਪਣੀ ਸੱਤਵੀਂ ਸਿਲਾਈ ਆ। ਇਹੀ ਜਿਹੜੇ ਆਪਣੇ ਕੁੰਡੇ ਇੱਦਾਂ ਹੀ ਆਪਾਂ ਨੇ ਇਹ ਇਹ ਸਿਲਾਈ 'ਚ ਸਾਰੇ ਬਦਲਨੇ, ਆਪਣੀ ਸਿੱਧੀ ਸਿਲਾਈ ਵੀ ਪੈਣੀ ਹੈ। ਮਗਰਲੀ ਸਾਈਡ ਹੀ ਰਹੂਗਾ ਆਪਣਾ ਧਾਗਾ ਅਤੇ ਸਾਰੇ ਕੁੰਡੇ ਆਪਣੇ ਸਿੱਧੇ ਪੈ ਜਾਂਦੇ ਨੇ। ਇਹ ਦੋ ਕੁੰਡੇ ਨੇ ਆਪਣੇ, ਇਹਨਾਂ ਨੂੰ ਆਪਾਂ ਪੁੱਠੇ ਪਾ ਲਾਂਗੇ। ਸੱਤ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਅੱਠਵੀਂ ਸਿਲਾਈ ਸਿ ਪੁੱਠੀ ਸਾਈਡ। ਇਹ ਸਾਰੀ ਆਪਣੇ ਕੁੰਡੇ ਪੁੱਠੇ ਪੁੱਠੇ ਬੁਣਨੇ ਨੇ, ਸਾਰੀ ਸਿਲਾਈ ਆਪਣੀ ਪੁੱਠੀ ਪੈ ਜਾਣੀ ਇਹ ਵਾਲੀ ਜੀ।
ਹਾਂਜੀ, ਆਪਾਂ ਨੇ ਪੁੱਠੀ ਸਿਲਾਈ ਵੀ ਕੰਪਲੀਟ ਕਰ ਲਈ ਹੈ ਤੇ ਚਾਰ ਸਿਲਾਈਆਂ ਆਪਾਂ ਨੇ ਡਿਜ਼ਾਈਨ ਦੀਆਂ ਹੋਰ ਪਾ ਲਈਆਂ ਨੇ। ਤੇ ਬੈਕ ਸਾਈਡ ਤੋਂ ਇਹ ਵਾਲਾ ਜਿਹੜਾ ਡਿਜ਼ਾਈਨ ਆ ਇੱਦਾਂ ਬਣਦਾ ਹੈ ਤੇ ਸਿੱਧੀ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਇੱਦਾਂ ਬਣਦਾ ਹੈ। ਠੀਕ ਆ ਜੀ, ਚਾਰ ਸਿਲਾਈਆਂ ਦਾ ਡਿਜ਼ਾਈਨ ਆ ਤੇ ਚਾਰ ਹੀ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਬਣਿਆ ਹੋਇਆ, ਬਹੁਤ ਪਿਆਰਾ ਲੱਗਦਾ ਹੈ ਤੇ ਸੌਖਾ ਵੀ ਬਹੁਤ ਆ। ਠੀਕ ਆ ਜੀ, ਤੇ ਇਹ ਵਾਲਾ ਡਿਜ਼ਾਈਨ ਆ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਿਹੜੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਠੀਕ ਆ ਜੀ, ਆਪਾਂ ਤੁਹਾਨੂੰ ਹੁਣ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।